ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਲੈ ਕੇ ਹਾਜ਼ਰ ਹਾਂ ਅੱਜ ਦੀ ਵੀਡੀਓ ਦੇ ਵਿੱਚ ਟਰੈਕਟਰ ਸਵਰਾਜ 855 ਪਾਵਰ ਟਰੈਕਟਰ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਟਰੈਕਟਰ ਹੈ ਵਿਕਾਊ, ਮਾਡਲ 2012, ਡਿਮਾਂਡ 4,15,000 ਰੁਪਏ। ਟਰੈਕਟਰ ਜੋ ਕਿ ਵਧੀਆ ਹਾਲਤ ਦੇ ਵਿੱਚ ਵਿਕਾਊ ਹੈ। ਜੋ ਵੀ ਕਿਸਾਨ ਵੀਰ ਟਰੈਕਟਰ ਸਵਰਾਜ ਲੈਣ ਦਾ ਚਾਹਵਾਨ ਹੋਵੇ ਤਾਂ ਵੀਰ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਗੁੱਡ ਈਅਰ ਦੇ ਟਾਇਰ ਨੇ, ਟਾਇਰਾਂ ਦੀ ਹਾਲਤ ਵੀ ਦੇਖ ਸਕਦੇ ਹੋ। ਕੰਟੈਕਟ ਨੰਬਰ ਜੋ ਕਿ ਵੀਡੀਓ ਥੱਲੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ। ਜੋ ਵੀ ਕਿਸਾਨ ਵੀਰ ਟਰੈਕਟਰ ਸਵਰਾਜ 855 ਲੈਣ ਦਾ ਚਾਹਵਾਨ ਹੋਵੇ ਤਾਂ ਵੀਰ ਦੇ ਨਾਲ ਕੰਟੈਕਟ ਕਰਕੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਏਰੀਆ ਬਰਨਾਲਾ। ਟਰੈਕਟਰ ਵਧੀਆ ਹਾਲਤ ਦੇ ਵਿੱਚ ਜੋ ਕਿ ਵਿਕਾਊ ਹੈ। ਮਾਡਲ 2012, ਡਿਮਾਂਡ ਰੱਖੀ ਗਈ ਹੈ 4,15,000 ਰੁਪਏ, ਜੋ ਕਿ ਇਹ ਰੇਟ ਫਿਕਸ ਨਹੀਂ ਹੈ। ਬਾਕੀ ਵੀਰ ਦੇ ਨਾਲ ਸਾਰੀ ਜਾਣਕਾਰੀ ਜੋ ਕਿ ਤੁਸੀਂ ਫੋਨ 'ਤੇ ਲੈ ਸਕਦੇ ਹੋ। ਕੰਟੈਕਟ ਨੰਬਰ ਜੋ ਕਿ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ। ਛਤਰੀ ਲੱਗੀ ਹੋਈ, ਵਧੀਆ ਹਾਲਤ ਦੇ ਵਿੱਚ ਇਹ ਟਰੈਕਟਰ ਵਿਕਾਊ ਹੈ। ਏਰੀਆ ਬਰਨਾਲਾ। ਤਸਵੀਰਾਂ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ।